ਫਿਰ ਐਵੇਂ ਵੀਡੀਓ ਬਣਾ ਬਣਾ ਕੇ ਭੈਣਾਂ ਕੋਲੇ ਭੇਜਦਾ ਰਹਿੰਦਾ ਸੀ, ਐਵੇਂ ਲੱਛਣ ਕਰਦਾ ਰਹਿੰਦਾ ਸੀ। 10-10 ਕੈਪਸੂਲ ਖਾਂਦਾ ਹੁੰਦਾ ਸੀ, ਪ੍ਰੇ ਕੇ ਖਾਂਦਾ ਹੁੰਦਾ ਸੀ। ਹੁਣ ਵੀ ਖਾ ਕੇ, ਹੁਣ ਵੀ ਪੋਸਟਮਾਰਟਮ ਕਰਾ ਲਓ, ਪ੍ਰੇ ਕੇ ਖਾ ਕੇ ਮਰਿਆ ਹੈਗਾ।
ਕਿਸੇ ਹੋਰ ਦਾ ਭਰਾ ਨਾ ਮਰਾਵੇ। ਇਹ ਬਗਾਨੇ ਬੰਦਿਆਂ ਦੇ ਪਿੱਛੇ ਲੱਗ ਲੱਗ ਕੇ ਮੇਰਾ ਭਰਾ ਮਰਾਤਾ।
ਇਲਜ਼ਾਮ ਲਾਉਂਦੀਆਂ ਪਈਆਂ ਨੇ।
ਹੂੰ ਤੁਹਾਡਾ ਘਰ
ਫਲਾਣਾ ਖਸਮ ਕਰ ਲਿਆ, ਤਿਕੜਾ ਖਸਮ ਕਰ ਲਿਆ, ਖਸਮ ਹੀ ਕਰਨੇ ਸੀ ਤਾਂ ਲੋਕਾਂ ਦੇ ਪੋਚੇ ਮਾਰਨੇ ਸੀ ਅਸੀਂ।
ਇਹ ਮਾਮਲਾ ਮੇਰਾ ਵੱਡਾ ਭਰਾ ਦੀ ਡੈਥ ਹੋਈ ਹੈ, ਫਾਂਸੀ ਲਾਈ ਉਹਨੇ।
ਜੀ।
ਇਹ ਨਾ ਬੰਦੇ ਜਿਹੜੇ ਲੈ ਕੇ ਆਂਦੀ ਸੀ, ਪਹਿਲਾਂ ਆਪ ਲਿਆਂਦੀ ਰਹੀ, ਮੇਰੇ ਭਰਾ ਨੇ ਬਰਦਾਸ਼ਤ ਕਰ ਲਿਆ। ਫਿਰ ਇਹਦੀ ਭਾਬੀ ਲਿਆਂਦੀ, ਉਹ ਵੀ ਬਰਦਾਸ਼ਤ ਕਰ ਲਿਆ। ਫਿਰ ਇਹ ਕੁੜੀ ਤੇ ਵੀ ਬੰਦੇ ਲੈ ਕੇ, ਉਹੀ ਬੰਦਿਆਂ ਤੋਂ ਮੇਰੇ ਭਰਾ ਨੂੰ ਕੁਟਵਾਉਂਦੀ। ਤੇ ਮੇਰੇ ਭਰਾ ਨੂੰ ਧਮਕੀ ਦਿੱਤੀ ਇਹਨਾਂ ਦੇ ਮਾਵਾਂ ਧੀਆਂ ਦੇ ਅੱਗੇ, ਕਹਿੰਦਾ ਕਾਪੇ ਨਾਲ ਵੱਢੂੰਗਾ ਤੈਨੂੰ, ਖਿਲਾਰ ਦੂੰਗਾ।
ਮੈਂ ਖਿਲਾਰ ਦੂੰਗਾ ਤੈਨੂੰ, ਮੈਂ ਐਵੇਂ ਗੱਲਾਂ ਕਰ ਲੂੰਗਾ।
ਉਹ ਖੜੀ ਮੇਰੀ ਭਤੀਜੀ, ਉਹ ਹੋਟਲਾਂ ਤੇ ਜਾਂਦੀ ਸੀ, ਉਹ ਰੋਕਦਾ ਸੀਗਾ। ਇਹਨਾਂ ਨੇ ਮੇਰਾ ਭਰਾ ਮਰਵਾਤਾ ਹੋਟਲਾਂ ਤੇ ਅੱਜ ਵੀ।
ਚਾਰ ਪੰਜ ਵਾਰੀ ਇਹਨਾਂ ਦੇ ਫੋਨ ਫੜ ਲਏ, ਤਿੰਨ ਚਾਰ ਵਾਰੀ ਮੁੰਡੇ ਫੜ ਲਏ।
ਚਾਰ ਪੰਜ ਵਾਰੀ ਉਹਨਾਂ ਨੇ ਉੱਤੋਂ ਫੜ ਲਿਆ ਜੀ।
ਔਰ ਮਕਾਨ ਮਾਲਕ ਦੀ ਲਿਸਟ ਹੈਗੀ ਆ, ਮਕਾਨ ਮਾਲਕ ਦੀ ਲਿਸਟ ਹੈਗੀ ਆ, ਬੰਦੇ ਬੁਲਾ ਕੇ ਹੈਗਾ ਜੀ।
ਚੱਲੋ ਵੀਰੇ।
ਜੀ ਜੀ, ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਸੁਨੀਤਾ ਹੈਗਾ ਹੈ।
ਕੀ ਗੱਲ ਕੀ ਹੋਈ ਹੈ?
ਕੋਈ ਵੀ ਗੱਲ ਨਹੀਂ ਹੋਈ ਵੀਰੇ, ਐਵੇਂ ਵੀਡੀਓ ਬਣਾ ਬਣਾ ਕੇ ਭੈਣਾਂ ਕੋਲੇ ਭੇਜਦਾ ਰਹਿੰਦਾ ਸੀ, ਐਵੇਂ ਲੱਛਣ ਕਰਦਾ ਰਹਿੰਦਾ ਸੀ। 10-10 ਕੈਪਸੂਲ ਖਾਂਦਾ ਹੁੰਦਾ ਸੀ, ਪ੍ਰੇ ਕੇ ਖਾਂਦਾ ਹੁੰਦਾ ਸੀ।
ਹੂੰ
ਹੁਣ ਵੀ ਖਾ ਕੇ, ਹੁਣ ਵੀ ਪੋਸਟਮਾਰਟਮ ਕਰਾ ਲਓ, ਪ੍ਰੇ ਕੇ ਖਾ ਕੇ ਮਰਿਆ ਹੈਗਾ।
ਹੂੰ ਕਿਵੇਂ ਮਰਿਆ, ਕਿਵੇਂ ਹੈ?
ਮੈਨੂੰ ਕੀ ਪਤਾ ਵੀਰੇ, ਮੈਂ ਤਾਂ ਕੰਮ ਤੇ ਹੈਗੀ ਸੀ, ਮੈਂ ਤਾਂ ਘਰੇ ਹੀ ਨਹੀਂ ਹੈਗੀ ਸੀ।
ਹੂੰ
ਇਹਨਾਂ ਘਰੇ ਗਿਆ ਸੀ, ਇਹਨਾਂ ਨੇ ਪਤਾ ਨਹੀਂ ਕੀ ਇਹਨੇ ਪੰਪ ਭਰੇ ਨੇ ਸਾਰਿਆਂ ਨੇ ਰਲ ਕੇ।
ਹੂੰ
ਇਹਨਾਂ ਨੇ ਪਤਾ ਨਹੀਂ ਕੀ ਪੰਪ ਭਰਿਆ ਸਾਰਿਆਂ ਨੇ, ਇਹਨਾਂ ਨੇ ਰਲ ਕੇ ਕੀਤਾ ਹੈ।
ਹੂੰ, ਤੁਹਾਡਾ ਕੀ ਲੱਗਦਾ ਸੀਗਾ?
ਮੇਰਾ ਘਰ ਵਾਲਾ ਹੈਗਾ ਸੀ।
ਕੀ ਨਾਂ ਕੀ ਸੀਗਾ?
ਬੰਟੀ।
ਤੇ ਕਿੱਥੇ ਇਹਦੀ ਡੈਥ ਕਿੱਥੇ ਹੋਈ ਹੈ?
ਘਰੇ ਹੋਈ ਹੈ ਮੇਰੇ, ਇਹਨਾਂ ਘਰੋਂ ਹੋ ਕੇ ਆਇਆ। ਮੈਨੂੰ ਤਾਂ ਬੋਲੇ ਮੈਂ ਕੰਮ ਤੇ ਚੱਲਿਆ ਹੈਗਾ।
ਹੂੰ ਕਿਹੜਾ ਮਹੱਲਾ ਕਿਹੜਾ ਪੈਂਦਾ ਜੀ?
ਆ ਧੋਬੀ ਘਾਟ ਹੈਗਾ ਵੀਰੇ।
ਤੇ ਹੁਣ ਕਿਸ ਗੱਲ ਨੂੰ ਲੜਾਈ, ਕਿਸ ਗੱਲ ਨੂੰ ਲੈ?
ਕੋਈ ਵੀ ਗੱਲ ਦੀ ਲੜਾਈ ਨਹੀਂ ਹੈਗੀ, ਸਾਨੂੰ ਤਾਂ ਪਤਾ ਹੀ ਨਹੀਂ।
ਹੂੰ
ਸਾਨੂੰ ਤਾਂ ਕਹਿੰਦਾ ਮੈਂ ਕੰਮ ਤੇ ਚੱਲਿਆ ਹੈਗਾ।
ਹੂੰ। ਇਲਜ਼ਾਮ ਲਾਏ ਜਾ ਰਹੇ ਉਹਨਾਂ ਵੱਲੋਂ, ਕਹਿੰਦੇ ਹੂੰ ਤੁਹਾਡਾ ਘਰ
ਇਹ ਇਲਜ਼ਾਮ ਲਾਉਂਦੀਆਂ ਪਈਆਂ ਨੇ। ਫਲਾਣਾ ਖਸਮ ਕਰ ਲਿਆ, ਤਿਕੜਾ ਖਸਮ ਕਰ ਲਿਆ, ਖਸਮ ਹੀ ਕਰਨੇ ਸੀ ਤਾਂ ਲੋਕਾਂ ਦੇ ਪੋਚੇ ਮਾਰਨੇ ਸੀ ਅਸੀਂ।
ਕਦੋਂ ਡੈਥ ਕਦੋਂ ਹੋਈ ਉਹਦੀ?
ਪਤਾ ਨਹੀਂ ਵੀਰੇ, ਸਾਨੂੰ ਤਾਂ ਕੰਮ ਤੇ ਹੈਗੇ ਅਸੀਂ ਸਵੇਰੇ।
ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਘਰਾਂ 'ਚ ਕੰਮ ਕਰਦੀ ਹਾਂ, ਨਹੀਂ ਯਕੀਨ ਤਾਂ ਤੁਸੀਂ ਚੱਲੋ ਮੇਰੇ ਨਾਲ, ਮੈਂ ਤੁਹਾਨੂੰ ਸਾਰੇ ਘਰਾਂ 'ਚ ਲੈ ਚੱਲਨੀ ਆ ਵੀ ਮੈਂ ਘਰੇ ਕੰਮ ਕਰ।
ਠੀਕ। ਕੀ ਨਾਂ ਤੁਹਾਡਾ?
ਮੇਰਾ ਨਾਂ ਸੁਨੀਤਾ ਹੈਗਾ ਵੀਰੇ।
ਤੁਹਾਡਾ ਕੀ ਮਾਮਲਾ ਕੀ ਹੈ?
ਮੈਂ ਅੰਜੂ ਹੈਗੀ ਹਾਂ ਜੀ। ਇਹ ਮਾਮਲਾ ਮੇਰਾ ਵੱਡਾ ਭਰਾ ਦੀ ਡੈਥ ਹੋਈ ਹੈ, ਫਾਂਸੀ ਲਾਈ ਉਹਨੇ।
ਜੀ ਜੀ, ਕਿਵੇਂ?
ਇਹ ਨਾ ਬੰਦੇ ਜਿਹੜੇ ਲੈ ਕੇ ਆਂਦੀ ਸੀ, ਪਹਿਲਾਂ ਆਪ ਲਿਆਂਦੀ ਰਹੀ, ਮੇਰੇ ਭਰਾ ਨੇ ਬਰਦਾਸ਼ਤ ਕਰ ਲਿਆ, ਫਿਰ ਇਹਦੀ ਭਾਬੀ ਲਿਆਂਦੀ ਰਹੀ, ਉਹ ਵੀ ਬਰਦਾਸ਼ਤ ਕਰ ਲਿਆ, ਫਿਰ ਇਹ ਕੁੜੀ ਤੇ ਵੀ ਬੰਦੇ ਲੈ ਕੇ, ਉਹੀ ਬੰਦਿਆਂ ਤੋਂ ਮੇਰੇ ਭਰਾ ਨੂੰ ਕੁਟਵਾਉਂਦੀ ਸੀ।
ਹੂੰ
ਮੇਰੇ ਭਰਾ ਗੱਲ ਕਰਦਾ ਸੀਗਾ, ਇਹ ਰੋਜ਼ ਡਰਾਉਂਦੀ ਸੀ ਮੇਰੇ ਭਰਾ। ਅੱਜ ਮੇਰੇ ਭਰਾ ਦਾ ਮੇਰੇ ਕੋਲ ਫੋਨ ਗਿਆ, ਕਹਿੰਦਾ ਤੇਰੇ ਕੋਲ ਵੱਡਾ ਫੋਨ ਹੈ? ਮੈਂ ਕਿਹਾ ਨਹੀਂ, ਮੈਂ ਹੁਣੇ ਵੀ ਵਿਖਾ ਦੇ। ਮੇਰੇ ਭਰਾ ਨਾਲ ਗੱਲ ਕੀਤੀ 12 ਵਜੇ ਤੋਂ ਬਾਅਦ ਮੇਰੇ ਭਰਾ ਨੇ ਗੱਲ ਕੀਤੀ 11 ਵਜੇ 9 ਵਜੇ, ਕਹਿੰਦਾ ਵੱਡਾ ਫੋਨ ਹੈ?
ਹੂੰ
ਮੈਂ ਕਿਹਾ ਨਹੀਂ ਜੀ। ਕਹਿੰਦਾ ਮੈਂ ਵੀਡੀਓ ਭੇਜਣੀ ਹੈ। ਗੰਨੇ ਨਾਲ ਕੋਈ ਮੁੰਡਾ ਆਇਆ ਘਰੇ, ਕਹਿੰਦਾ ਮੈਂ ਗੰਨੇ ਦਾ ਭਰਾ ਬਣਿਆ ਹਤਰਵਾ। ਉਹ ਕਹਿੰਦਾ ਮੇਰੀ ਕੁੜੀ ਦਾ ਕੋਈ ਭਰਾ ਬਣ ਗਿਆ, ਮੈਨੂੰ ਨਹੀਂ ਪਤਾ। ਮੇਰੇ ਭਰਾ ਨੂੰ ਧਮਕੀ ਦਿੱਤੀ ਇਹਨਾਂ ਦੇ ਮਾਵਾਂ ਧੀਆਂ ਦੇ ਅੱਗੇ, ਕਹਿੰਦਾ ਕਾਪੇ ਨਾਲ ਵੱਢੂੰਗਾ ਤੈਨੂੰ,
ਹੂੰ
ਕਹ ਖਿਲਾਰ ਦੂੰਗਾ ਤੈਨੂੰ ਮੈਂ, ਐਵੇਂ ਗੱਲਾਂ ਕਰ ਲੂੰਗਾ ਤੇਰੀ ਤੇ ਹੈਗਾ ਤੇ ਕਰ ਲੈ ਕੋਈ ਦਮ।
ਖਿਲਾਰ ਦੂੰਗਾ। ਤੇ ਅਸੀਂ ਮਲੋਟ ਤੋਂ ਆਂਦੇ ਆਂਦੇ, ਮੈਂ ਕਿਹਾ ਤੂੰ ਇਹੋ ਜਿਹਾ, ਕਹਿੰਦਾ ਮੈਂ ਅੱਜ ਮਰਨਾ, ਮੇਰੀ
ਚਾਰ ਪੰਜ ਵਾਰੀ ਫੋਨ ਫੜਿਆ ਬਾਈ,
ਚਾ
ਹੂੰ
ਅਜੇ ਵੀ। ਹਾਂ ਜੋ ਜੀ ਗਾਂ ਕਾਟ ਦੂੰਗਾ ਮੈਂ।
ਹਾਂ,
ਆ ਬਸ ਨੇ ਬਾਈ ਬਣਾ ਕੇ ਅੰਦਰ ਵਾੜੀ
ਪੈਰਿਸ ਹੋਟਲ ਮਾ ਜਾ ਕੇ ਆਈ ਤੂੰ, ਪੈਰਿਸ ਹੋਟਲ ਮਾ ਐ ਗੰਨੇ, ਪੈਰਿਸ ਹੋਟਲ ਮਾ ਜਾ ਕੇ ਆਈ ਤੂੰ, ਪੈਰਿਸ ਹੋਟਲ ਮਾ, ਪੈਰਿਸ ਹੋਟਲ ਮਾ ਆ ਕੁੜੀ ਦੇ ਕਾਰਨ ਹੋਇਆ ਜੀ। ਉਹ ਖੜੀ ਮੇਰੀ ਭਤੀਜੀ, ਉਹ ਹੋਟਲਾਂ ਤੇ ਜਾਂਦੀ ਸੀ, ਉਹ ਰੋਕਦਾ ਸੀਗਾ। ਇਹਨਾਂ ਨੇ ਮੇਰਾ ਭਰਾ ਮਰਵਾਤਾ। ਹੋਟਲਾਂ ਤੇ ਅੱਜ ਵੀ ਗਈ ਹੈ ਪੈਰਿਸ ਹੋਟਲ ਤੇ ਆ ਕੁੜੀ।
ਤੁਸੀਂ ਭੈਣ
ਅਸੀਂ ਭਰਾਵਾ ਤੁਹਾਡੇ ਪੈਰ ਫੜਦੇ, ਸਾਨੂੰ ਇਨਸਾਫ ਚਾਹੀਦਾ। ਤੁਹਾਡੇ ਮੂੰਹ ਅੱਗੇ ਭਤੀਜੀ ਕੀ ਕਹੀ ਜਾਂਦੀ ਆ ਵੀ ਮੈਂ ਹੋਟਲ ਤੇ ਅਜੇ ਵੀ ਲੈ ਕੇ
ਮੈਂ ਗਲਤ ਕੰਮ ਕਰਕੇ ਆਇਆ। ਇੱਕ ਵਾਰੀ ਯਾਰ ਗਲਤ ਆ ਸਾਲਾ। ਸੁਨੀਲ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮਲੋਟ ਦੇ।
ਕੀ ਮਾਮਲਾ ਕੀ ਹੋਇਆ ਹੈ ਜੀ?
ਘਰ ਦਾ ਜੇ ਕੁੜੀ ਤੇ ਘਰ ਵਾਲੇ ਤਾਂ ਬਹੁਤ ਪਰੇਸ਼ਾਨ ਸੀ, ਬਹੁਤ ਹੀ ਜ਼ਿਆਦਾ। ਸਾਰਾ ਇਹਨਾਂ ਦਿੱਤਾ ਹੋਇਆ ਬਿਆਨ।
ਜੀ।
ਅਸੀਂ ਕਹਾਂਗੇ ਤੇ ਝੂਠ, ਮਰਨ ਵਾਲਾ ਬੰਦਾ ਕਦੇ ਝੂਠ ਨਹੀਂ ਮਾਰਦਾ ਜੀ।
ਜੀ।
ਠੀਕ ਹੈ, ਤੁਸੀਂ ਵੀਡੀਓ ਦੇਖ ਲਓ, ਤੁਸੀਂ ਵਾਕਿਆ ਆਪੇ ਇਨਸਾਫ ਕਰ ਦਿਓ ਜੀ, ਸਾਨੂੰ
ਹੂੰ ਹੂੰ ਜੀ।
ਮੈਨੂੰ ਪੁੱਛਿਆ ਜੀ ਉਹਨੇ ਵੀ ਵੱਡਾ ਫੋਨ ਹੈ, ਸਵੇਰੇ ਕਿਹਾ ਨਹੀਂ ਅੰਜੂ ਮੈਂ ਅੱਗ ਲਾ ਲੂੰਗਾ।
ਇਨਸਾਫ ਚਾਹੀਦਾ।
ਮੈਂ ਕਿਹਾ ਇਹੋ ਜਿਹਾ ਕੰਮ ਨਾ ਕਰੀ। ਮੈਂ ਕਿਹਾ ਤੂੰ ਕਿਉਂ ਘਰ ਘਰੇਲੂ ਲੜਾਈ ਏ?
ਹੂੰ ਹੂੰ
ਕਹਿੰਦਾ ਲੜਾਈ ਘਰੇਲੂ ਨਹੀਂ ਹੈਗੀ, ਮੇਰੀ ਕੁੜੀ ਨੂੰ ਅੱਗੇ ਭੇਜਦੀ ਏ ਉਹਨੇ।
ਤੁਹਾਡਾ ਭਰਾ ਸੀ?
ਹਾਂਜੀ, ਮੇਰਾ ਭਰਾ, ਮੇਰੇ ਨਾਲ ਗੱਲ ਹੋਈ ਏ।
ਜੀ, ਕਦੋਂ ਗੱਲ ਕਦੋਂ ਹੋਈ ਸੀ?
ਮੇਰੀ ਗੱਲ ਹੋਈ ਏ, ਉਹਦੀ ਹੋਈ ਏ 12 ਵਜੇ ਵੀ ਹੋਈ ਏ, ਮੇਰੀ 9 ਵਜੇ ਵੀ ਉਹਦੇ ਨਾਲ ਮੇਰੀ ਗੱਲ ਹੋਈ।
ਅੱਜ ਗੱਲ ਹੋਈ ਸੀ?
ਹਾਂਜੀ।
ਤਾਂ ਹੁਣ ਉਹਨੂੰ ਕਿਵੇਂ ਡੈਥ ਕਿਵੇਂ ਹੋਈ ਹੈ?
ਡੈਥ ਜੀ ਆਹੋ ਮਲੋਟ ਤੋਂ ਆਂਦੇ ਆਂਦੇ ਟਾਈਮ ਲੱਗਦਾ ਜੀ, ਫਾਂਸੀ ਉਹਨੇ ਲਾ ਲਈ। ਹੁਣ ਕੀ ਕਰ ਸਕਦੇ ਹਾਂ, ਅਸੀਂ ਤਾਂ ਮਤਲਬ ਗਰੀਬ ਬੰਦੇ ਜੀ, ਬੱਸਾਂ 'ਚ ਆਏ, ਘਰਾਂ 'ਚ ਕੰਮ ਕਰਦੇ ਕਰਦੇ ਭੱਜ ਕੇ ਆਏ ਆ ਜੀ।
ਜੀ। ਅੱਛਾ।
ਮੇਰੀ ਕੰਮ ਵਾਲੀ ਵੀ ਇਸ ਗੱਲ ਦੀ ਗਵਾਹ ਹੈ, ਮੈਂ ਰਿਕਾਰਡਿੰਗ ਸੁਣਾ ਸਕਦੀ ਹਾਂ ਇਸ ਕੰਮ। ਮੇਰੀ ਕੰਮ ਵਾਲੀ ਕਹਿੰਦੀ ਤੂੰ ਮੇਰੇ ਫੋਨ ਤੇ ਰਿਕਾਰਡਿੰਗ ਵਾਲਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਆਨੀ ਪਈ ਹਾਂ। ਆਉਣ ਤੱਕ ਵੀਰੇ ਆਹ ਕੰਮ ਹੋ ਗਿਆ। ਮੇਰਾ ਭਰਾ ਵੀਰੇ ਇੰਨਾ ਖਰਾਬ ਹੈ ਨਹੀਂ ਸੀ ਵੀਰੇ ਬੰਦਾ।
ਉਹ ਕਹਿੰਦੇ ਸੀ ਨਸ਼ੇ ਕਰਦਾ, ਗੋਲੀਆਂ ਖਾਂਦਾ।
ਨਹੀਂ ਵੀਰੇ, ਨਸ਼ੇ ਆ ਵੀ ਕਰਦਾ ਜੀ, ਆ ਮੇਰਾ ਬੰਦਾ ਆ ਵੀ ਕਰਦਾ ਜੀ ਨਸ਼ੇ, ਇਹ ਮਰੂਗਾ ਇਹ।
ਨਹੀਂ ਜੀ, ਕੋਈ ਵੀ ਨਹੀਂ। ਟੈਸਟ ਉਹ ਕਰਾ ਲਿਓ ਜੇ ਨਸ਼ਾ ਕੀਤਾ ਹੋਵੇ ਤਾਂ।
ਦਾਰੂ ਪੀਂਦਾ ਸੀ,
ਹੂੰ
ਠੀਕ ਹੈ ਜੀ।
ਦਾਰੂ ਪੀਂਦਾ ਸੀ ਜੀ ਇੱਕ ਟਾਈਮ ਕੱਲੀ ਦਾਰੂ ਪੀਂਦਾ ਸੀ।
ਕੱਲੀ ਦਾਰੂ ਪੀਂਦਾ ਸੀਗਾ।
ਹਾਂ, ਵੀ ਉਹਦਾ ਹਿੰਮਤ ਨਾ ਹੋਵੇ ਫਾਂਸੀ ਲਾਉਣ ਦੀ, ਫਿਰ ਉਹਨੇ ਭਾਵੇਂ ਮਾੜਾ ਮੋਟਾ ਕੁਛ ਖਾਧਾ ਹੋਵੇ ਜੀ, ਐ ਨਹੀਂ ਉਹ ਖਾਣ ਵਾਲਾ ਨਹੀਂ ਸੀ ਬੰਦਾ।
ਕੁਛ ਵੀ ਨਸ਼ਾ ਨਹੀਂ
ਜੀ। ਮੇਰਾ ਭਰਾ ਸਰਦਾਰ
ਨਸ਼ਾ ਨਹੀਂ ਕਰਦਾ ਸੀ?
ਨਸ਼ਾ ਕੋਈ ਵੀ ਨਹੀਂ ਕਰਦਾ ਸੀ। ਮੇਰੇ ਮਾਮੇ ਦੀ ਸਬੂਤ ਲਾਸਟ ਵਾਲੀ ਵੀਡੀਓ ਤੇ ਲਾਸਟ ਵਾਲੀ ਕੋਲ ਮੇਰੀ ਜੇ ਸਬੂਤ ਹੈਗਾ ਮੇਰੇ ਕੋਲ, ਮੈਂ ਸਕਰੀਨਸ਼ਾਟ ਖਿੱਚਿਆ ਹੋਇਆ ਹੈ।
ਜੀ, ਮੇਰਾ ਬੰਦਾ ਕਰਦਾ, ਮੈਂ
ਠੀਕ ਆ। ਉਹ
ਬੰਦਾ ਕੀ ਕਰੂਗਾ ਜੀ? ਚਾਰ ਪੰਜ ਵਾਰੀ ਇਹਨਾਂ ਦੇ ਫੋਨ ਫੜ ਲਏ, ਤਿੰਨ ਚਾਰ ਮੁੰਡੇ ਫੜ ਲਏ।
ਚਾਰ ਪੰਜ ਵਾਰੀ ਉਹਨਾਂ ਨੇ ਉੱਤੋਂ ਫੜ ਲਿਆ ਜੀ।
ਬੰਦਾ ਕੁਛ ਤਾਂ ਕੁਛ ਕਰੂਗਾ।
ਇਹ ਜਿਹੜੀ ਇਹਦੀ ਭਾਬੀ ਖੜੀ ਹੈ ਸਪਨਾ, ਇਹ ਵੀ ਸਾਡੇ ਘਰੇ ਬੰਦੇ ਲੈ
ਇਹਦੀ ਭਾਬੀ ਤੇ ਇਹਦੀ ਮਾਂ ਪੂਰਾ ਸਾਥ ਦਿੰਦੀ ਹੈ ਜੀ।
ਉਹਨੂੰ ਥਪੜਾ ਦਿੰਦੇ, ਉਹੀ ਬੰਦੇ ਮੇਰੇ ਭਰਾ ਨੂੰ ਕੁਟਵਾਉਂਦੇ ਸੀਗੇ।
ਜੀ ਡਾਕਟਰ ਸਾਹਿਬ, ਇੱਕ ਕੇਸ ਆਇਆ ਹੈ, ਕੀ ਮਾਮਲਾ ਕੀ ਹੋ?
ਹਾਂਜੀ, ਇੱਕ ਬੰਟੀ ਕੁਮਾਰ ਨਾਮ ਦਾ ਆਇਆ ਸੀ, ਬਰੋਡ ਡੈਡ ਸੀਗਾ ਪੇਸ਼ੈਂਟ 2:50 ਦੇ ਆਸ-ਪਾਸ ਆਇਆ ਸੀਗਾ ਸਾਡੇ ਕੋਲ।
ਜੀ। ਜੀ।
ਤੇ ਜਦੋਂ ਅਸੀਂ ਕੀਤੀ ਆਪਣਾ ਤਾਂ ਪਲਸ ਵਗੈਰਾ ਕੁਛ ਨਹੀਂ ਮਿਲ ਰਿਹਾ ਸੀਗਾ, ਬਰੋਡ ਡੈਡ ਹੀ ਸੀਗਾ। ECG ਕੀਤਾ ਸੀਗਾ ਤਾਂ ਰਾਈਟ ਹੀ।
ਪਤਾ ਲੱਗਿਆ ਕਿਵੇਂ ਡੈਥ ਹੋਈ ਹੈ ਕੋਈ?
ਉਹ ਤਾਂ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲੇਗਾ, ਬਟ ਇੱਕ ਗਲੇ ਦੇ ਨਿਸ਼ਾਨ ਸੀਗਾ, ਤਾਂ ਇਹ ਤਾਂ ਹੁਣ ਬਾਅਦ 'ਚ ਹੀ ਪਤਾ ਚੱਲੂ ਪੋਸਟਮਾਰਟਮ ਤੋਂ ਬਾਅਦ ਕੀ।
ਲੱਗਦਾ ਹੈ ਵੀ ਫਾਂਸੀ ਲਾਈ ਸੀ?
ਮਤਲਬ ਦੇਖ ਕੇ ਤਾਂ ਇਹੀ ਲੱਗ ਰਿਹਾ ਸੀ ਕਿ ਗਲੇ ਤੇ ਨਿਸ਼ਾਨ ਸੀ ਕਿ ਸ਼ਾਇਦ ਫਾਂਸੀ ਲਾਈ ਹੈ, ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਕਾਰਵਾਈ ਤੋਂ ਬਾਅਦ ਪਤਾ ਚੱਲੇਗਾ।
ਡੈੱਡ ਬੋਡੀ ਰਖਵਾ ਦਿੱਤੀ ਮੋਰਚੇ?
ਹਾਂਜੀ, ਡੈਡ ਬੋਡੀ ਮੋਰਚੇ 'ਚ ਰਖਵਾ ਦਿੱਤੀ।
ਜਿਨ੍ਹਾਂ ਦਾ ਮਰਿਆ ਸਾਰੇ ਫਾਜ਼ਿਲਕਾ ਦਾ ਨਾਂ ਲਿਖਾਏਗਾ, ਸਾਰੇ ਫਾਜ਼ਿਲਕਾ ਦਾ ਲਿਖ ਦਿਆਂਗਾ। ਨਾ ਮੈਂ ਗਲਤ ਕੀਤਾ, ਨਾ ਮੈਂ ਕਰਨਾ ਹੈ। ਤੁਹਾਡਾ ਆਪਸੀ ਲੜਾਈ ਝਗੜਾ ਹੋਵੇਗਾ, ਲੱਖ ਵਾਰੀ ਹੋਵੇਗਾ, ਮੇਰੇ ਨਾਲ ਕਿਸੇ ਦਾ ਕੋਈ ਨਹੀਂ ਹੈ। ਮੈਂ ਤਾਂ ਜੋ ਕਾਰਵਾਈ ਕਾਨੂੰਨ ਸਾਥ ਦੇਵੇਗਾ, ਮੈਂ ਤਾਂ ਕਾਰਵਾਈ ਅਮਲ 'ਚ ਲਿਆਉਂਗਾ, ਉਹ ਮੈਂ ਕਾਰਵਾਈ ਕਰਾਂਗਾ। ਚੋਰ ਦੀ ਲੜਨੋਂ ਘੱਟ ਕਰਦੀਆਂ ਪਈਆਂ ਤਾਂ ਅੱਗੇ ਪਿੱਛੇ ਕੀ ਕਰਦੀਆਂ ਹੋਣਗੀਆਂ?